ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ YouTube channel ਤੇ ਤੇ I hope ਤੁਸੀਂ ਸਾਰੇ ਠੀਕ ਹੋਵੋਗੇ। ਅਤੇ ਅੱਜ ਦੀ ਵੀਡੀਓ ਵਿੱਚ ਅਸੀਂ ਬਣਾਵਾਂਗੇ ਗਜਰੇਲਾ, ਕਿਉਂਕਿ ਅਸੀਂ ਲਈਆਂ ਹੋਈਆਂ ਸੀਗੀਆਂ ਫਰੈਸ਼ ਫਰੈਸ਼ ਗਾਜਰਾਂ ਤੇ ਸੋਚਿਆ ਗਜਰੇਲਾ ਹੀ ਬਣਾ ਲੈਂਦੇ ਆ। ਤੇ ਆਪਾਂ ਇੱਥੇ ਲਈਆਂ ਨੇ ਵਨ ਐਂਡ ਹਾਫ ਕੇ ਜੀ ਗਾਜਰਾਂ ਤੇ ਹੁਣ ਆਪਾਂ ਇਹਨਾਂ ਨੂੰ ਸਾਫ਼ ਪਾਣੀ ਵਿੱਚ ਧੋ ਲਵਾਂਗੇ ਚੰਗੀ ਤਰ੍ਹਾਂ, ਤਾਂ ਜੋ ਇਹਨਾਂ ਉੱਪਰ ਜਿੰਨੀ ਵੀ ਡਸਟ ਲੱਗੀ ਉਹ ਸਾਰੀ ਰਿਮੂਵ ਹੋ ਜਾਵੇ। ਇੱਥੇ ਲਿਆ ਮੈਂ ਜਿਵੇਂ ਟੱਬ ਵਿੱਚ ਪਾਣੀ ਤੇ ਇਹਨਾਂ ਨੂੰ ਆਪਾਂ ਧੋ ਲੈਣਾ ਚੰਗੀ ਤਰ੍ਹਾਂ। ਇਹਨਾਂ ਨੂੰ ਚੰਗੀ ਤਰ੍ਹਾਂ ਮਲ ਮਲ ਕੇ ਧੋ ਲੈਣਾ ਤੇ ਧੋਣ ਤੋਂ ਬਾਅਦ ਇਹਨਾਂ ਨੂੰ ਇੱਕ ਬਰਤਨ ਵਿੱਚ ਅਸੀਂ ਅਲੱਗ ਕੱਢ ਲਵਾਂਗੇ। ਆਪਾਂ ਸਾਰੀਆਂ ਗਾਜਰਾਂ ਨੂੰ ਧੋ ਲਿਆ ਸੀਗਾ ਤੇ ਹੁਣ ਆਪਾਂ ਇਹਨਾਂ ਦਾ ਉੱਪਰਲਾ ਛਿਲਕਾ ਉਤਾਰ ਦੇਵਾਂਗੇ। ਇੱਥੇ ਮੈਂ ਇਕੱਲੀ ਹੀ ਕੈਮਰੇ ਨੂੰ ਸੈੱਟ ਕਰਨ ਵਿੱਚ ਲੱਗੀ ਹੋਈ ਸੀ ਕਿ ਕਿੱਧਰੋਂ ਕੈਮਰਾ ਮੇਰਾ ਐਂਗਲ ਸੈੱਟ ਹੋ ਰਿਹਾ ਹੈ। ਤੇ ਜੇ ਤੁਹਾਨੂੰ ਵੀਡੀਓ ਵਿੱਚ ਥੋੜ੍ਹੀ ਬਹੁਤੀ ਵੀ ਖਰਾਬੀ ਲੱਗਦੀ ਹੋਵੇ ਤਾਂ ਉਹਨੂੰ ਇਗਨੋਰ ਕਰਿਓ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਆਪਾਂ ਸਾਰੀਆਂ ਗਾਜਰਾਂ ਦਾ ਛਿਲਕਾ ਇਸੇ ਤਰ੍ਹਾਂ ਉਤਾਰ ਦੇਵਾਂਗੇ ਤੇ ਇਹਨਾਂ ਦਾ ਅੱਪਰ ਔਰ ਲੋਅਰ ਪਾਰਟ ਵੀ ਗਾਜਰਾਂ ਦਾ ਕੱਟ ਦੇਵਾਂਗੇ। ਦੇਖੋ, ਆਪਾਂ ਸਾਰੀਆਂ ਗਾਜਰਾਂ ਦੇ ਛਿਲਕੇ ਉਤਾਰ ਲਏ ਆ ਤੇ ਆਪਾਂ ਸਾਰੀਆਂ ਗਾਜਰਾਂ ਨੂੰ ਕੱਦੂਕਸ ਕਰ ਲਵਾਂਗੇ। ਗਾਜਰਾਂ ਨੂੰ ਕੱਦੂਕਸ ਕਰਦੇ ਹੋਏ ਥੋੜ੍ਹਾ ਧਿਆਨ ਨਾਲ ਹੱਥ ਚਲਾਉਣਾ, ਕਈ ਵੇਲੇ ਸੱਟ ਵੀ ਲੱਗ ਜਾਂਦੀ ਹੁੰਦੀ ਆ। ਇੱਥੇ ਹੁਣ ਸਾਰੀਆਂ ਗਾਜਰਾਂ ਕੱਦੂਕਸ ਹੋ ਹੋ ਗਈਆਂ ਨੇ ਤੇ ਇਹਨਾਂ ਵਿੱਚ ਪਾਣੀ ਇੰਨਾ ਜ਼ਿਆਦਾ ਸੀਗਾ ਕਿ ਇਹਦੇ ਇਹਦੇ ਦੋ ਗਲਾਸ ਜੂਸ ਦੇ ਵੀ ਮਿਲ ਗਏ ਸਾਨੂੰ ਗਾਜਰਾਂ ਦੇ। ਦੇਖੋ, ਗਾਜਰ ਦਾ ਜੂਸ ਕਿੰਨਾ ਪਿਆਰਾ ਲੱਗਦਾ ਹੈ ਤੇ ਪੀਣ ਵਿੱਚ ਹੀ ਬਹੁਤ ਟੇਸਟੀ ਸੀਗਾ। ਅੱਜ ਅਸੀਂ ਗਜਰੇਲਾ ਗੈਸ ਪਰ ਨਹੀਂ, ਚੁੱਲ੍ਹੇ ਪਰ ਬਣਾਵਾਂਗੇ, ਇਸ ਲਈ ਇੱਥੇ ਅੱਗ ਮਗਣੀ ਪਾ ਰਹੀ ਸੀਗੀ ਮੈਂ ਤੇ ਨਾਲ ਹੀ ਕੜਾਹੀ ਨੂੰ ਵੀ ਮਿੱਟੀ ਲਾ ਲਈ ਸੀ ਤਾਂ ਜੋ ਕੜਾਹੀ ਜ਼ਿਆਦਾ ਕਾਲੀ ਨਾ ਹੋਵੇ। ਤੇ ਇੱਥੇ ਮੇਰੀ ਮਦਦ ਕਰਾਉਣ ਲਈ ਅਮਨਾ ਵੀ ਆਇਆ ਹੋਇਆ ਸੀਗਾ, ਪਰ ਉਸਨੇ ਮੇਰੀ ਮਦਦ ਘੱਟ ਤੇ ਮੇਰੀ ਵੀਡੀਓ ਨੂੰ ਖਰਾਬ ਜ਼ਿਆਦਾ ਕੀਤਾ। ਤੁਸੀਂ ਅੱਗੇ ਦੇਖੋਗੇ ਹੀ ਕਿਵੇਂ ਉਸਨੇ ਡਰਾਈ ਫਰੂਟਸ ਨੂੰ ਕੁਝ ਜ਼ਿਆਦਾ ਹੀ ਰੋਸਟ ਕਰ ਦਿੱਤਾ।
ਲੈ ਜੀ, ਹਾਂਜੀ ਦੋਸਤੋ, ਲੋ ਜੀ, ਅਸੀਂ ਗਾਜਰਾਂ ਕਰ ਲਈ ਆ ਕੱਦੂਕਸ ਬਰੀਕ ਬਰੀਕ, ਠੀਕ ਆ ਜੀ। ਤੇ ਆਪਣੇ ਕੋਲੋਂ ਮੇਵੇ ਵੀ ਤਿਆਰ ਆ, ਜਾਣੀ ਕਿ ਅਸੀਂ ਥੋੜਾ ਬਣਾਉਣਾ ਆ ਦੋ ਤਿੰਨਾਂ ਬੰਦਿਆਂ ਜੋਗਾ। ਮੇਵੇ ਵੀ ਤਿਆਰ ਆ ਤੇ ਕੜਾਹੀ ਰੱਖ ਲਈ ਉੱਪਰ ਚੁੱਲ੍ਹੇ ਤੇ, ਐ ਨਾ ਨਜ਼ਾਰੇ ਵੱਜੇ ਪਏ ਆ। ਤੇ ਘੇ ਵੀ ਰੱਖ ਲਿਆ ਦੇਸੀ ਨਾਲ ਲਿਆ ਕੇ, ਠੀਕ ਆ ਜੀ। ਤੇ ਖੰਡ ਵੀ ਆਪਣੇ ਕੋਲ ਹੈਗੀ ਆ, ਖੰਡ 'ਚ ਗੁੜ ਰਲਿਆ, ਚਾਹ ਸਵੇਰ ਨੂੰ ਗੁੜ ਵਾਲੀ ਬਣਾਈ ਦੀ ਆ ਕੈੜੀ ਜੀ ਰੱਖ ਕੇ। ਤੇ ਝਾਨੀ ਆਪਣੇ ਕੋਲ ਆ। ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਪਹਿਲਾਂ ਮੇਵੇ, ਇਹਨਾਂ ਨੂੰ ਚੰਗੀ ਤਰ੍ਹਾਂ ਗਰਮ ਕਰਾਂਗੇ।
ਹਾਂਜੀ, ਸਭ ਤੋਂ ਪਹਿਲਾਂ ਤਾਂ ਅਸੀਂ ਇੱਕ ਚਮਚਾ ਪਾਵਾਂਗੇ ਦੇਸੀ ਘੀ ਦਾ ਜੀ, ਠੀਕ ਆ ਜੀ। ਜਿਹੜੇ ਆਪਣੇ ਮੇਵੇ ਆ, ਬਦਾਮ, ਕਾਜੂ, ਇਹਨਾਂ ਨੂੰ ਗਰਮ ਕਰਨ ਲਈ ਭੁੰਨ ਲਵਾਂਗੇ ਚੰਗੀ ਤਰ੍ਹਾਂ, ਹੋ ਗਈ ਜੋ ਦੋ ਮਿੰਟ ਲਈ, ਹਨਾ ਜੀ। ਲਓ ਜੀ, ਵਾਹ ਬਈ ਵਾਹ, ਛਿੱਟੇ ਪੈਂਦੇ ਮਾੜੇ ਮਾੜੇ। ਇਹਨਾਂ ਨੂੰ ਮਾੜਾ ਮਾੜਾ ਭੁੰਨ ਲਈਏ, ਕਿਉਂਕਿ ਇਹਨਾਂ ਨੂੰ ਥੋੜਾ ਜਿਹਾ ਅਸੀਂ ਭੁੰਨ ਕੇ ਹਲਕਾ ਜਿਹਾ ਰੱਖ ਲੈਣਾ ਆ। ਉਹਦੇ ਬਾਅਦ ਬਾਅਦ ਚੋਂ ਨਹੀਂ ਫਿਰ ਦੁਬਾਰਾ ਪਾਣੇ ਵਿੱਚ। ਪਹਿਲਾਂ ਹਲਕੇ ਜਿਹੇ ਭੁੰਨ ਕੇ ਅਸੀਂ ਜਾਣੀ ਕਿ ਬਾਹਰ ਕੱਢ ਕੇ ਰੱਖ ਲੈਣੇ ਆ ਇੱਕ ਸਾਈਡ। ਲਓ ਜੀ, ਇਹਨੂੰ ਅਸੀਂ ਕੱਢ ਲਿਆ ਹੁਣ ਬਾਹਰ, ਠੀਕ ਆ ਜੀ। ਸਾਰੇ ਅਸੀਂ ਬਾਹਰ ਕੱਢ ਕੇ ਰੱਖ ਲਿਆ ਹਲਕਾ ਹਲਕਾ, ਕਿਉਂਕਿ ਇਹਨੂੰ ਬਰਾਊਨ ਕਰ ਲਿਆ ਸੀ। ਤੇ ਹੁਣ ਅਸੀਂ ਇਹਦੇ ਬਾਅਦ ਜੋ ਵੀ ਸਾਡੇ ਕੋਲ ਵਿੱਚ ਘਿਓ ਬਚਿਆ ਆ ਦੇਸੀ, ਉਹਦੇ ਵਿੱਚ ਹੀ ਅਸੀਂ ਪਾ ਦੇਣੀ ਹੈਗੀ ਆ ਜੀ ਗਾਜਰਾਂ। ਲੈ ਜੀ, ਹਾਂਜੀ ਦੋਸਤੋ, ਤੇ ਆਹ ਅਸੀਂ ਕੱਢ ਕੇ ਆਪਣੇ ਮੇਵੇ ਬਾਹਰ ਰੱਖ ਲਏ ਆ ਜੀ, ਹਲਕੇ ਹਲਕੇ ਬਰਾਊਨ ਕੱਢ ਕੇ। ਤੇ ਹੁਣ ਅਸੀਂ ਵਿੱਚ ਪਾ ਦੇਣੀ ਹੈਗੀ ਆ ਗਾਜਰਾਂ, ਠੀਕ ਹੈ ਜੀ। ਆਹ ਲਓ ਜੀ, ਹੌਲੀ ਹੌਲੀ ਜਾਣਾ। ਲਓ ਜੀ, ਠੀਕ ਆ ਜੀ। ਤੇ ਹੁਣ ਅਸੀਂ ਇਹਨੂੰ ਛੇੜਾ ਦੇਈ ਜਾਣਾ ਜੀ, ਠੀਕ ਆ ਜੀ, ਜਿਹੜਾ ਕਿ ਇਹਦਾ ਪਾਣੀ ਥੋੜ੍ਹਾ ਜਿਹਾ ਮਰ ਜਾਵੇ, ਭਾਫ ਭੂਫ। ਲਓ ਜੀ, ਹਾਂਜੀ ਦੋਸਤੋ, ਬਸ ਸਾਡੀ ਆ ਜਿਹੜੀ ਆ ਗਾਜਰਾਂ ਅਸੀਂ ਪਾਈ ਆ ਕੱਦੂਕਸ ਕਰਕੇ ਇਹਦੇ ਵਿੱਚ, ਇਹਦਾ ਪ੍ਰੋਪਰ ਜਿੰਨਾ ਚਿਰ ਰੰਗ ਚੇਂਜ ਨਹੀਂ ਹੁੰਦਾ ਨਾ, ਉਨਾ ਚਿਰ ਅਸੀਂ ਭੁੰਨੀ ਜਾਣੀ ਆ ਵਿੱਚ ਐ ਨਾ ਪ੍ਰੋਪਰ ਤਰੀਕੇ ਦੇ ਨਾਲ। ਤੇ ਮੱਠੀ ਮੱਠੀ ਚੱਲਦੀ ਆ ਅੱਗ ਬੱਲੀਏ, ਵੇਖ ਤੂੰ ਸਾਡਾ ਕਿੱਦਾਂ ਗਜਰੇਲਾ ਜਾਂਦਾ ਮੱਗ ਬੱਲੀਏ। ਜਦੋਂ ਖਾਓਗੇ ਤਾਂ ਨਜ਼ਾਰੇ ਆ ਜਾਉਂਗੇ, ਤੂੰ ਵੇਖੀ ਜਾਈ ਉਂਗਲੀਆਂ ਚੱਟਦਾ ਰਹਿ ਜਾਊਗਾ, ਬਿਨਾਂ ਖੋਏ ਤੋਂ ਗਜਰੇਲਾ ਬਣਿਆ ਸਾਡਾ ਮੇਵਿਆਂ ਵਾਲਾ। ਚੱਲ ਲੈ ਬਈ, ਸਾਡਾ ਹੁਣ ਜਿਹੜਾ ਆ ਗਜਰੇਲਾ ਉਹ ਰੈਡੀ ਹੋਣ ਲੱਗਾ ਆ। ਤੇ ਹੁਣ ਅਸੀਂ ਪਾ ਦਈਏ ਦੁੱਧ ਪਹਿਲਾਂ, ਕਿਉਂਕਿ
ਦੋਸਤੋ, ਇੱਥੇ ਲਗਭਗ ਇੱਕ ਕਿਲੋ ਦੁੱਧ ਪੈ ਗਿਆ ਇਹਦੇ ਵਿੱਚ, ਟੂ ਐਂਡ ਹਾਫ ਗਲਾਸ ਅਸੀਂ ਦੁੱਧ ਪਾ ਦਿੱਤਾ ਹੈ। ਤੇ ਆਪਾਂ ਇਹਨੂੰ ਹੁਣ ਹਿਲਾਉਂਦੇ ਜਾਵਾਂਗੇ ਤੇ ਅੱਗ ਨੂੰ ਆਪਾਂ ਤੇਜ਼ ਰੱਖਣਾ ਹੈ ਤਾਂ ਜੋ ਇਹ ਰਿੱਝੀ ਜਾਵੇ। ਤੇ ਇਹਦੇ ਵਿੱਚ ਆਪਾਂ ਖੋਆ ਨਹੀਂ ਪਾਇਆ ਕਿਉਂਕਿ ਇਹ ਦੁੱਧ ਜ਼ਿਆਦਾ ਪਾ ਲਿਆ ਤੇ ਖੁਦ ਹੀ ਇਹਦੇ ਵਿੱਚ ਰਿੱਝ ਰਿੱਝ ਕੇ ਖੋਆ ਬਣ ਜਾਊਗਾ। ਤੇ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਤੁਹਾਨੂੰ ਅਮਨੇ ਦੀ ਜਿਹੜੀ ਬਲੌਗਿੰਗ ਆ ਉਹ ਕਿਹੋ ਜਿਹੀ ਲੱਗੀ, ਕਮੈਂਟ ਜ਼ਰੂਰ ਕਰਿਓ ਦੋਸਤੋ। ਇੱਥੇ ਨਾਲ ਹੀ ਆਪਾਂ ਇਲਾਇਚੀ ਨੂੰ ਵੀ ਕੁੱਟ ਕੇ ਛਿਲਕੇ ਸਮੇਤ ਹੀ ਆਪਾਂ ਗਜਰੇਲੇ ਵਿੱਚ ਪਾ ਦਿੱਤਾ ਆ। ਇਹਨਾਂ ਕਿਹਾ ਟੇਸਟ ਬਹੁਤ ਇਨਹੈਂਸ ਹੁੰਦਾ। ਤੇ ਨਾਲ ਹੀ ਆਪਾਂ ਜਿਹੜੇ ਡਰਾਈ ਫਰੂਟਸ ਨੂੰ ਰੋਸਟ ਕੀਤਾ ਸੀਗਾ, ਅਮਨੇ ਨੇ ਥੋੜ੍ਹਾ ਜ਼ਿਆਦਾ ਸੇਕ ਲਵਾ ਦਿੱਤਾ, ਤੁਸੀਂ ਇਸ ਤਰ੍ਹਾਂ ਬਿਲਕੁਲ ਨਾ ਕਰਿਓ, ਉਹ ਵੀ ਆਪਾਂ ਨਾਲ ਹੀ ਵਿੱਚ ਪਾ ਦਿੱਤੇ ਆ। ਤੇ ਹੁਣ ਆਪਾਂ ਇਹਦੇ ਨਾਲ ਹੀ ਵਿੱਚ ਐਡ ਕਰ ਦੇਵਾਂਗੇ ਖੰਡ। ਤੁਹਾਨੂੰ ਤੁਸੀਂ ਆਪਣੇ ਸਵਾਦ ਅਨੁਸਾਰ ਪਾ ਸਕਦੇ ਹੋ ਕਿ ਤੁਸੀਂ ਕਿੰਨਾ ਮਿੱਠਾ ਪਸੰਦ ਕਰਦੇ ਹੋ। ਤੇ ਆਪਾਂ ਹੁਣ ਇਹਨੂੰ ਸਾਰੇ ਨੂੰ ਮਿਲਾ ਕੇ ਰਿੱਝਣ ਲਈ ਰੱਖ ਦੇਵਾਂਗੇ।
ਤੇ ਹੁਣ ਆਪਾਂ ਅੱਗ ਕਰ ਦਿੱਤੀ ਆ ਤੇਜ਼ ਤੇ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਰਿਝਾ ਲਵਾਂਗੇ। ਦੇਖੋ ਕਿਵੇਂ ਤੁਹਾਨੂੰ ਵੀਡੀਓ ਵਿੱਚ ਨਜ਼ਰ ਆਉਂਦਾ, ਇਸੇ ਤਰ੍ਹਾਂ ਰਿਝਾਉਣਾ ਆ ਤੇ ਆਪਾਂ ਇਹਨੂੰ ਚਲਾਉਂਦੇ ਰਵਾਂਗੇ ਤਾਂ ਜੋ ਨੀਚੇ ਵੀ ਨਾ ਲੱਗ ਜਾਵੇ। ਜਿਵੇਂ ਜਿਵੇਂ ਦੁੱਧ ਘਟੀ ਜਾਊਗਾ, ਉਸੇ ਤਰ੍ਹਾਂ ਤੁਹਾਨੂੰ ਗਜਰੇਲੇ ਵਿੱਚ ਖੋਆ ਬਣੀ ਜਾਊਗਾ। ਦੇਖੋ ਦੇਖੋ ਹੁਣ ਇਹਨੂੰ ਹਜੇ ਲਗਭਗ ਸਾਨੂੰ ਪੰਦਰਾਂ ਤੋਂ ਵੀਹ ਮਿੰਟ ਹੋ ਗਏ ਸੀਗੇ ਰਿਝਾਉਂਦਿਆਂ ਨੂੰ ਤੇ ਕਾਫੀ ਹੱਦ ਤੱਕ ਜਿਹੜਾ ਦੁੱਧ ਆ ਉਹ ਇਹਦੇ ਵਿੱਚ ਪੱਕ ਚੁੱਕਾ ਆ। ਤੇ ਅਸੀਂ ਇਹਨੂੰ ਹੋਰ ਹਜੇ ਦਸ ਮਿੰਟ ਪਕਾਵਾਂਗੇ। ਉਸ ਤੋਂ ਬਾਅਦ ਜਦੋਂ ਚੰਗੀ ਤਰ੍ਹਾਂ ਦੁੱਧ ਸੁੱਕ ਜਾਊਗਾ ਤੇ ਆਪਾਂ ਇਹਨੂੰ ਉਤਾਰ ਲਵਾਂਗੇ ਤੇ ਖਾਣ ਲਈ ਰੈਡੀ ਹੋ ਜਾਏਗਾ। ਦੇਖੋ ਹੁਣ ਬਹੁਤ ਹੀ ਚੰਗੇ ਤਰੀਕੇ ਨਾਲ ਗਜਰੇਲਾ ਜਿਹੜਾ ਬਣ ਕੇ ਤਿਆਰ ਹੋ ਗਿਆ ਆ। ਤੁਸੀਂ ਵੀ ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਕਿ ਤੁਹਾਨੂੰ ਮੇਰੀ ਵੀਡੀਓ ਕਿਹੋ ਜਿਹੀ ਲੱਗਦੀ ਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਵਾਇਆ ਕਰਿਆ ਕਰੋ ਤੇ ਆਪਣੇ ਦੋਸਤਾਂ ਤੋਂ ਵੀ ਕਰਵਾਇਆ ਕਰੋ ਤੇ ਵੀਡੀਓ ਨੂੰ ਬਹੁਤ ਸਾਰਾ ਪਿਆਰ ਦਿਓ। ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਕਿ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗਦੀ ਹੈ। ਦੇਖੋ ਜੀ, ਹੁਣ ਰੈਡੀ ਹੋ ਗਿਆ ਹੈ। ਤੁਸੀਂ ਵੀ ਬਣਾਓ ਤੇ ਖਾਓ, ਇੰਜੋਏ ਕਰੋ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।